ਅੱਜ ਦੇ ਇਨਸਾਨ ਦੀ ਸੋਚ ਦੇਖੋ, ਜੇ ਗੜੇਮਾਰੀ ਹੋਈ ਆ ਤਾਂ ਰੱਬ ਗਲਤ, ਜੇ ਬੇਮੌਸਮੇ ਮੀਂਹ ਪਾਉਂਦਾ ਤਾਂ ਰੱਬ ਗਲਤ। ਸਾਡਾ ਨੁਕਸਾਨ ਹੁੰਦਾ ਕਿਉਂਕਿ ਅਸੀਂ ਪੈਸੇ ਬਣਾ ਲਏ ਆ, ਅਸੀਂ ਪੈਸਿਆਂ ਦੇ ਸਿਰ 'ਤੇ ਜਿਉਂਦੇ ਹਾਂ। ਸਾਡਾ ਨੁਕਸਾਨ ਹੋ ਗਿਆ, ਅਸੀਂ ਆਹ ਚੀਜ਼ ਲੈਣੀ ਸੀ, ਅਸੀਂ ਉੱਥੇ ਪੈਸੇ ਲਾਉਣੇ ਸੀਗੇ, ਅਸੀਂ ਮਰ ਗਏ, ਅਸੀਂ ਫਲਾਨਾ ਕਰਤਾ, ਰੱਬ ਨੇ ਕਰਤੀ ਮਾੜੀ। ਕੁਦਰਤੀ ਜਿਹੜੀਆਂ ਚੀਜ਼ਾਂ ਹੁੰਦੀਆਂ ਏ ਉਹਨੂੰ ਉਹ ਸਭ ਭੁੱਲ ਜਾਵੇ, ਬਾਕੀ ਜਿਹੜੇ ਕਰੋੜਾਂ ਜੀਵ ਜੰਤੂ ਆ ਉਹਨਾਂ ਨੂੰ ਵੀ ਭੁੱਲ ਜਾਵੇ। ਐਡੇ ਐਡੇ ਜੰਗਲ ਆ ਜਿਨ੍ਹਾਂ ਕਰਕੇ ਇਨਸਾਨ ਨੂੰ ਸਾਹ ਆਉਂਦਾ, ਉਹਨਾਂ ਨੂੰ ਵੀ ਭੁੱਲ ਜੇ। ਬਸ ਜਿਹੜੇ ਬਰਸਾਤਾਂ ਹੋਣੀਆਂ ਏ, ਤੂਫਾਨ ਆਉਣੇ ਆ, ਕੁਛ ਵੀ ਹੋਣਾ ਏ, ਉਹ ਸਿਰਫ ਇਨਸਾਨ ਦੇ ਮੁਤਾਬਕ ਹੋਵੇ, ਕਿਉਂਕਿ ਸਾਡੀਆਂ ਜ਼ਰੂਰਤਾਂ ਬਾਹਲੀਆਂ ਜ਼ਿਆਦੇ ਆ। ਰੱਬ ਜਦੋਂ ਅਸੀਂ ਸੜਕ ਕਿਨਾਰੇ ਅੱਗਾਂ ਲਾ ਕੇ ਦਰਖਤ ਫੂਕ ਦਿੰਦੇ ਹਾਂ, ਉਹ ਨਾ ਦੇਖੇ। ਜਦੋਂ ਅਸੀਂ ਸਪਰੇਆਂ ਕਰਕੇ ਲੱਖਾਂ ਜੀਵ ਮਾਰ ਦਿੰਦੇ ਹਾਂ, ਉਹ ਵੀ ਨਾ ਰੱਬ ਦੇਖੇ। ਜਿਹੜੇ ਅਸੀਂ ਮੁਰਗੇ, ਬੱਕਰੇ, ਗਾਵਾਂ ਵੱਢ ਵੱਢ ਕੇ ਕਰੋੜਾਂ ਦੇ ਹਿਸਾਬ ਨਾਲ ਰੋਜ਼ ਖਾਂਦੇ ਹਾਂ, ਉਹ ਵੀ ਰੱਬ ਨਾ ਦੇਖੇ। ਜਿਹੜਾ ਅਸੀਂ ਵੱਡੀਆਂ ਵੱਡੀਆਂ ਇੰਡਸਟਰੀਆਂ ਲਾ ਕੇ ਪ੍ਰਦੂਸ਼ਣ ਕਰ ਦਿੱਤਾ, ਉਹ ਵੀ ਨਾ ਦੇਖੇ। ਜਿਹੜੇ ਅਸੀਂ ਨੈਟਵਰਕ ਨਾਲ ਪਸ਼ੂ ਪੰਛੀ ਮਾਰ ਦਿੱਤੇ ਆ, ਉਹ ਵੀ ਰੱਬ ਨਾ ਦੇਖੇ। ਦੇਖੇ ਤਾਂ ਸਿਰਫ ਸਾਡਾ ਫਾਇਦਾ ਦੇਖੇ ਰੱਬ, ਕਿਉਂਕਿ ਰੱਬ ਨੂੰ ਕੋਈ ਅਧਿਕਾਰ ਨਹੀਂ ਹੈਗਾ ਇਨਸਾਨ ਦਾ ਨੁਕਸਾਨ ਕਰਨ ਦਾ। ਕੁਦਰਤੀ ਜਿਹੜਾ ਵਾਤਾਵਰਨ ਬਣਦਾ ਹੈਗਾ, ਜਿੱਥੇ ਮੀਂਹ ਪੈਣੇ ਆ, ਉਹ ਉਹੀ ਜਾਣਦਾ ਹੈਗਾ। ਉਹ ਕਹਿੰਦੇ ਵੀ ਉਹਦੇ ਫੈਸਲੇ ਹੈਗੇ ਆ ਗਲਤ। ਬ੍ਰਹਿਮੰਡੀ ਤੌਰ 'ਤੇ ਯੂਨੀਵਰਸ ਜੋ ਵੀ ਕਰਦਾ ਗਾ, ਜਿਸ ਤਰ੍ਹਾਂ ਦਾ ਵੀ ਮੌਸਮ ਬਣਦਾ ਗਾ, ਇੱਥੇ ਭੁਚਾਲ ਆਉਂਦਾ ਗਾ, ਇੱਥੇ ਹੜ੍ਹ ਆਉਂਦੇ ਆ, ਇੱਥੇ ਕੁਛ ਵੀ ਹੁੰਦਾ ਗਾ, ਉਹ ਸਿਰਫ ਰੱਬ ਦਾ ਕਸੂਰ ਆ। ਕਹਿੰਦੇ ਉਹਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਗਾ, ਉਹਨੂੰ ਇਨਸਾਨ ਦੇ ਫਾਇਦੇ ਮੁਤਾਬਕ ਚੱਲਣਾ ਚਾਹੀਦਾ ਗਾ। ਜੇ ਫਾਇਦੇ ਮੁਤਾਬਕ ਨਹੀਂ ਚੱਲੂਗਾ ਤਾਂ ਰੱਬ ਗਲਤ ਆ, ਉਹ ਕਰੋਪੀ ਕਰਦਾ, ਉਹ ਫਲਾਨਾ ਕਰਦਾ ਗਾ। ਜਿਹੜਾ ਕੁਛ ਅਸੀਂ ਕਰਦੇ ਹਾਂ ਉਹਨੂੰ ਉਹ ਭੁੱਲ ਜਾਵੇ। ਬਾਕੀ ਅਸੀਂ ਸਾਰੇ ਜੀਵ ਜੰਤੂ ਕਿਨਾਰੇ ਲਾ ਦਿੱਤੇ ਆ, ਲੱਖਾਂ ਦੇ ਹਿਸਾਬ ਨਾਲ ਅਸੀਂ ਜੰਗਲ ਕੱਟ ਦਿੱਤੇ ਆ, ਉਹ ਸਾਰੀਆਂ ਚੀਜ਼ਾਂ ਅਸੀਂ ਪਾਣੀ ਗੰਧਲੇ ਕਰ ਦਿੱਤੇ ਆ, ਫੈਕਟਰੀਆਂ ਦਾ ਪਾਣੀ ਪਾ ਪਾ ਕੇ ਪਾਣੀ ਵਾਲੇ ਜੀਵ ਲੱਖਾਂ ਮਾਰ ਦਿੱਤੇ ਆ, ਉਹ ਵੀ ਰੱਬ ਨਾ ਦੇਖੇ। ਰੱਬ ਦੇਖੇ ਤਾਂ ਸਿਰਫ ਇਨਸਾਨ ਦਾ ਫਾਇਦਾ ਦੇਖੇ, ਹੋਰ ਕੁਛ ਨਾ ਦੇਖੇ। ਇਹ ਸੋਚ ਬਣ ਗਈ ਅੱਜ ਦੇ ਇਨਸਾਨ ਦੀ।